ਵੀ ਆਨਲਾਈਨ ਖੇਡੋ ਤੇ 1 ਰੁਪਈਆ ਲਾਓ ਤੇ ਇੰਨੇ ਆ ਗਏ, ਤੇ ਇੰਨੇ ਰੁਪਈਏ ਲਾਓ ਤੇ ਇੰਨੇ ਆ ਜਾਣਗੇ ਤੁਹਾਨੂੰ। ਆਨਲਾਈਨ ਸੱਟੇਬਾਜ਼ੀ ਵਾਲੇ 'ਚ ਵੱਡੇ ਵੱਡੇ ਕਲਾਕਾਰ ਭਾਵੇਂ ਅਭਿਨੇਤਾ ਸਾਰੇ ਇਹਦੇ ਵਿੱਚ ਆਉਂਦੇ ਰਹੇ ਆ ਮਿੰਟੂ ਜੀ। ਤੇ ਹੁਣ ਕਹਿੰਦੇ ਕਿ ਵੀ ਆਮਦਨ ਕਰ ਵਿਭਾਗ ਨੇ ਕਾਰਵਾਈ ਕੀਤੀ ਆ, Punjab, Haryana, Himachal, Chandigarh ਸਾਰੇ ਕਿਤੇ ਰੇਡਸ ਵਗੈਰਾ ਕੀਤੀਆਂ, ਤੇ ਇਹ ਵੀ ਇੱਕ ਬਹੁਤ ਵੱਡਾ ਨੈਟਵਰਕ 500-600 ਕਰੋੜ ਦਾ ਇਹ ਕਹਿ ਰਹੇ ਨੇ, ਪਰ ਇਹਦੇ ਵਿੱਚ ਵੀ ਅਜੇ ਹੋਰ ਇਸ ਤਰ੍ਹਾਂ ਦੀ ਸੰਭਾਵਨਾ ਹੈਗੀ ਕਿ ਇਹ ਵੀ ਹੋਰ ਵੱਡਾ ਹੋ ਸਕਦਾ ਹੈ, ਤੇ ਜਿਹਦੇ ਵਿੱਚ ਬਹੁਤ ਵੱਡੇ ਵੱਡੇ ਅਫਸਰਾਂ ਦੇ ਨਾਮ ਵੀ ਆ ਰਹੇ ਨੇ।
ਇਹਦੇ ਵਿੱਚ ਪਤਾ ਕੀ ਹੈ ਕਿ ਜਿਹੜੀ ਇਹ ਆਨਲਾਈਨ ਸੱਟੇਬਾਜ਼ੀ ਹੁੰਦੀ ਹੈ ਨਾ, ਇਹ ਇੰਟਰਨੈਸ਼ਨਲ ਰੈਕਟ ਵਾਲਾ ਜੁਗਾੜ ਹੁੰਦਾ ਹੈ।
ਜੀ।
ਹੁਣ ਇਹਦੇ ਵਿੱਚ ਵੀ ਇੱਕ ਕੱਲ ਮੈਂ ਗੱਲ ਖੋਲ ਕੇ ਦੱਸੀ ਸੀ ਲੋਕਾਂ ਨੂੰ ਕਿ ਭਾਈ ਪਹਿਲਾਂ ਤੇ ਕੁਝ ਚੀਜ਼ਾਂ ਨੂੰ ਜੋੜ ਕੇ ਦੇਖੋ।
ਹੂੰ।
ਦੁਬਈ ਉਹ ਜਗ੍ਹਾ ਹੈ ਜਿੱਥੇ ਅੱਜ ਦੁਨੀਆ ਦਾ ਧਨ ਜਿਹੜਾ ਹੈ ਨਾ ਜਾ ਕੇ ਜਮ੍ਹਾਂ ਹੁੰਦਾ ਹੈ।
ਹੂੰ।
ਕੁਝ ਦੇਸ਼ ਦੁਬਈ ਤੇ ਦਬਾਅ ਬਣਾਉਂਦੇ ਨੇ ਕਿ ਭਾਈ ਤੁਸੀਂ ਸਾਡੀ ਜਿਹੜੀ ਇਕਨੋਮੀ ਹੈ ਉਸ ਨੂੰ ਪ੍ਰਭਾਵਿਤ ਕਰ ਰਹੇ ਹੋ, ਕਿ ਇੱਕ ਨੰਬਰ ਵਾਲਾ ਵੀ ਤੇ ਦੋ ਨੰਬਰ ਵਾਲਾ ਵੀ ਅੱਜ ਕੱਲ੍ਹ ਕਹਿੰਦਾ ਕਿ ਦੁਬਈ ਚਲੋ, ਚਲੋ ਦੁਬਈ।
ਜੀ ਜੀ। ਹੂੰ।
ਠੀਕ ਹੈ, ਆਪਣੇ ਕਿੰਨੇ ਆਰਟਿਸਟ ਵੀ ਉੱਥੇ ਦੁਬਈ ਸੈਟਲ ਹੋਏ ਬੈਠੇ ਆ।
ਜਾ ਰਹੇ ਨੇ। ਉਹ ਇਹਨਾਂ ਕੋਲੇ ਚਲੋ ਸੁਰੱਖਿਆ ਦਾ ਹਵਾਲਾ ਹੈ, ਪਰ ਕਾਰਨ ਹੋਰ ਵੀ ਹੋ ਸਕਦੇ ਨੇ।
ਹਾਂਜੀ, ਮੈਂ ਉਹੀ ਕਹਿ ਰਿਹਾ ਨਾ, ਇੱਕ ਨੰਬਰ ਵਾਲੇ ਵੀ ਤੇ ਦੋ ਨੰਬਰ ਵਾਲੇ ਵੀ, ਦੋਨੇ ਹੋ ਗਏ ਨਾ ਉਹਦੇ 'ਚ।
ਹੂੰ। ਜੀ।
ਹੁਣ ਹੁੰਦਾ ਕੀ ਹੈ ਕਿ ਇਸ ਦਰਮਿਆਨ ਸਾਊਦੀ ਤੇ ਪਾਕਿਸਤਾਨ ਨੇ ਆਪਸ ਦੇ ਵਿੱਚ ਡੀਲ ਕਰ ਲਈ ਕਿ ਤੇਰੇ ਤੇ ਹਮਲਾ ਮੇਰੇ ਤੇ ਹਮਲਾ, ਮੇਰੇ ਤੇ ਹਮਲਾ ਤੇਰੇ ਤੇ ਹਮਲਾ, ਤੇ ਬਈ ਮਤਲਬ ਕਿ ਬਰਾਬਰ ਹੀ ਆ ਕੰਮ।
ਹੂੰ। ਜੀ।
ਹੁਣ ਇਹਨਾਂ ਨੇ UAE ਇੱਕ ਕਹਿ ਲਓ ਕਿ ਇਹਨਾਂ ਦਾ ਬਹੁਤ ਵਧੀਆ ਪਾਰਟਨਰ ਹੈ ਬਿਜ਼ਨਸ ਵਗੈਰਾ ਵਾਸਤੇ, ਇਹਨਾਂ ਨੇ ਪਿਊਸ਼ ਗੋਇਲ ਜੀ ਨੂੰ ਭੇਜਿਆ ਸੀਗਾ ਉੱਥੇ UAE ਦੇ ਵਿੱਚ।
ਜੀ।
ਜਿੰਨੀ ਕੁ ਸਾਨੂੰ ਅੰਦਰੂਨੀ ਤੌਰ ਤੇ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਦਰਅਸਲ ਇਹ ਤਾਰ ਉੱਥੋਂ ਹੀ ਖੜਕੀ, ਤਾਰ ਉੱਥੋਂ ਖੜਕੀ ਕਿ ਭਾਈ ਤੁਹਾਡੇ ਤੇ ਇੱਥੇ ਆਹ ਕੰਮ ਚੱਲੀ ਜਾਂਦਾ, ਕਿਉਂਕਿ ਉਸੇ ਹੀ ਵਕਫੇ ਦੇ ਦੌਰਾਨ ਏਸ਼ੀਆ ਕੱਪ ਚੱਲ ਰਿਹਾ ਨਾ, ਗੋਇਲ ਸਾਹਿਬ ਵੀ ਉੱਥੇ ਗਏ, ਮੈਚ ਵੀ ਉੱਥੇ ਚੱਲ ਰਹੇ ਸਨ।
ਹੂੰ। ਜੀ ਬਿਲਕੁਲ। ਹੂੰ।
ਦੁਬਈ ਵਾਲਿਆਂ ਨੇ ਕਿਤੇ ਫਿਰ ਦੱਸਿਆ ਹੋਣਾ ਭਈ ਅਸੀਂ ਕੀ ਕਰੀਏ ਹੁਣ, ਧੰਦਾ ਤੇ ਤੁਹਾਡੇ ਉੱਥੇ ਬੈਠੇ ਬੰਦੇ ਕਰੀ ਜਾਂਦੇ ਆ, ਸਾਡਾ ਇਹਦੇ ਵਿੱਚ ਕੀ ਕਸੂਰ ਆ?
ਹੂੰ। ਜੀ। ਹੂੰ ਹੂੰ।
ਤੇ ਦੱਸਦੇ ਆ ਕਿ ਉਸ ਤੋਂ ਬਾਅਦ ਇੱਥੇ ਫਿਰ ਤਾਰ ਖੜਕੀ ਆ, ਤੇ ਸ਼ਾਇਦ ਹੋ ਸਕਦਾ ਕਿ ਕੋਈ ਇਨਪੁਟ ਪਹਿਲਾਂ ਹੋਊਗੀ, ਇਹਨਾਂ ਨੇ ਰੇਡ ਕੰਡਕਟ ਕੀਤੀ ਆ।
ਹੂੰ।
ਰੇਡ ਕੰਡਕਟ ਜਿਹੜੀ ਕੀਤੀ ਉਹ ਤਗੜੀ ਰੇਡ ਸੀਗੀ, ਉਹਦੇ ਚ ਕਹਿ ਲਓ ਕਿ UT ਸਮੇਤ 3-4 ਸਟੇਟਾਂ ਵੀ ਆ ਗਈਆਂ।
ਜੀ।
ਤੇ ਬਹਰਹਾਲ ਹੋਇਆ ਕੀ ਆ ਕਿ ਉਹ ਜਿਹੜਾ ਬੰਦਾ ਰਿੰਕੂ ਰਿੰਕੂ ਕਰਕੇ ਕਿਹਾ ਗਿਆ, ਉਹਦਾ ਅਸਲ ਦੇ ਵਿੱਚ ਨਾਂ ਤੇ ਨੰਦ ਕਿਸ਼ੋਰ ਆ।
ਹੂੰ।
ਕੁਝ ਉਹਦੇ ਰਿਲੇਟਿਵ ਜਿਹੜੇ ਆ ਜਾਂ ਨੇੜਲੇ ਆ, ਜਿਹੜੇ ਉਹਦਾ ਪੁੱਤਰ ਜਾਂ ਹੋਰ ਨੇੜਲੇ, ਉਹਨਾਂ ਦੇ ਨਾਮ ਵੀ ਆਪਣੇ ਕੋਲ ਹੈਗੇ ਆ। ਤਾਂ ਕਹਿਣ ਦਾ ਮਤਲਬ ਇਹ ਆ ਕਿ ਉਹ ਕਰਤਾ ਧਰਤਾ ਦਰਸਾ ਦਿੱਤਾ ਗਿਆ।
ਜੀ।
ਪਰ ਇਸ ਦਰਮਿਆਨ ਇੱਕ ਅਖਬਾਰ ਨੇ, ਦੈਨਿਕ ਭਾਸਕਰ ਅਖਬਾਰ ਨੇ ਇਹ ਕਹਿ ਕੇ ਤਰਥੱਲੀ ਮਚਾ ਦਿੱਤੀ। ਮਤਲਬ ਕਿ ਹੁਣ ਸਮਝ ਆ ਗਈ ਤੁਹਾਨੂੰ ਕਿ ਇਹ ਸਾਰਾ ਕੁਝ ਇਦਾਂ ਲੱਗਦਾ ਹੈ ਕਿ ਜਿੱਦਾਂ ਦੁਬਈ ਵਾਲੀ ਯਾਤਰਾ ਤੋਂ ਬਾਅਦ ਗੋਇਲ ਸਾਹਿਬ ਉੱਥੇ ਮੈਚ ਚੱਲ ਰਹੇ ਸਨ, ਬੜਾ ਵੱਡੇ ਪੱਧਰ ਤੇ ਤੁਹਾਨੂੰ ਪਤਾ ਸੱਟਾ ਲੱਗਦਾ ਭਾਰਤ ਪਾਕਿਸਤਾਨ ਦੇ ਮੈਚਾਂ 'ਚ ਤੇ ਖਾਸ ਤੌਰ ਤੇ।
ਹੂੰ ਹੂੰ ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਇੱਥੇ ਰੇਡ ਕੰਡਕਟ ਹੁੰਦੀ ਆ। ਰੇਡ ਕੰਡਕਟ ਹੋਣ ਉਪਰੰਤ ਅਸਲ ਦੇ ਵਿੱਚ ਕੀ ਆ ਕਿ ਇੱਕ ਅਖਬਾਰ ਇਹ ਦਾਅਵਾ ਕਰਦਾ ਹੈ ਕਿ ਪੰਜਾਬ ਪੁਲਿਸ ਦੇ ਲਗਭਗ ਦਰਜਨ ਦੇ ਕਰੀਬ ਅਫਸਰ ਜਿਹੜੇ ਆ ਉਹ ਇਹਨਾਂ ਤੋਂ ਵਸੂਲੀ ਲੈਂਦੇ ਸਨ, ਹਿੱਸਾ ਲੈਂਦੇ ਸਨ।
ਜੀ। ਹੂੰ
10 IPS ਦਾ ਜ਼ਿਕਰ ਆ ਕਿ ਜ਼ਿਆਦਾਤਰ ਇਹ ਬਈ ਇਧਰਲੇ ਪਾਸੇ ਸੀਗੇ, ਯਾਨੀ ਪੰਜਾਬ ਵਾਲੀ ਸਾਈਡ।
ਹੂੰ
ਤਾਂ ਇਹ ਬੰਦੇ ਇੱਥੇ ਜੋ ਕੰਮ ਚੱਲ ਰਿਹਾ ਸੀਗਾ ਉਹਦੇ ਤੋਂ ਜਾਣੂ ਸਨ, ਨਾ ਸਿਰਫ ਜਾਣੂ ਸੀ ਬਲਕਿ ਉਹਨਾਂ ਨੂੰ ਹਿੱਸਾ ਪੱਤੀ ਇਹਦਾ ਮਿਲਦਾ ਸੀ।
ਜੀ। ਹੂੰ
ਹੁਣ ਦੋ ਕੋਠੀਆਂ ਨੇ ਉੱਥੇ, 33 ਚ ਹੈ, ਇੱਕ 44 ਚ ਆ, ਦੋ ਤੀਏ ਦੋ ਚੌਕੇ।
ਜੀ।
ਤੇ ਦੱਸਦੇ ਆ ਕਿ ਉੱਥੇ ਕੋਈ ਰਹਿੰਦਾ ਕਰਦਾ ਨਹੀਂ ਸੀ। ਲਗਜ਼ਰੀ ਗੱਡੀਆਂ ਦਾ ਜ਼ਖੀਰਾ ਮਿਲਿਆ ਹੈ, ਸ਼ਾਇਦ ਪਟਿਆਲੇ ਤੋਂ 25-30 ਕਰੋੜ ਕੈਸ਼ ਮਿਲਿਆ, ਬਹੁਤ ਸਾਰੀਆਂ ਚੀਜ਼ਾਂ ਮਿਲੀਆਂ ਨੇ।
ਹੂੰ ਜੀ।
ਪਰ ਉਹ ਦੋ ਜਿਹੜੀਆਂ ਕੋਠੀਆਂ ਸੀਗੀਆਂ ਜਨਾਬ, ਉਹਦੇ ਬਾਰੇ ਵੀ ਚਰਚਾ ਹੈ ਕਿ ਉਹਨਾਂ ਦੇ ਵਿੱਚ ਮਾਹੌਲ ਰੰਗੀਨ ਰਹਿੰਦਾ ਸੀ, ਖਾਤਰਦਾਰੀ ਕੀਤੀ ਜਾਂਦੀ ਸੀ ਅਫਸਰਾਂ ਦੀ,
ਹੂੰ ਜੀ, ਮਤਲਬ ਕਾਫੀ ਕੁਝ ਨਿਕਲ ਸਕਦਾ ਇਸ ਨੂੰ।
ਕਾਫੀ ਕੁਝ ਹੈ। ਤੇ ਹੁਣ ਇਹਦੇ 'ਚ ਕੀ ਹੈ ਕਿ ਸਾਡੀ ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ, ਉਹਦੇ ਵੱਲੋਂ ਕੋਈ ਅਧਿਕਾਰਤ ਤੌਰ ਤੇ ਇਹਦੇ 'ਚ ਵਰਸ਼ਨ ਹੈ ਨਹੀਂਗਾ, ਨਾ ਤਾਂ ਇਹਨਾਂ ਨੇ ਖੰਡਨ ਕੀਤਾ।
ਹੂੰ ਜੀ।
ਦੇਖੋ, ਕੋਈ ਅਖਬਾਰ ਤੁਹਾਡੀ ਅਫਸਰਸ਼ਾਹੀ ਬਾਰੇ ਏਡੀ ਵੱਡੀ ਗੱਲ ਲਿਖ ਰਿਹਾ ਹੈ ਕਿ ਚੰਡੀਗੜ੍ਹ ਦੇ ਵਿੱਚ ਚੱਲਦੇ ਇੰਟਰਨੈਸ਼ਨਲ ਰੈਕਟ ਚੋਂ ਹਿੱਸਾ ਜਾ ਰਿਹਾ ਸੀਗਾ, ਤਾਂ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਉਹਦੇ ਤੇ ਕੋਈ ਗੱਲਬਾਤ ਤੇ ਕਰੋ ਨਾ।
ਹੂੰ ਜੀ। ਬਿਲਕੁਲ, ਉਸ 'ਚ ਇਨਵੋਲਵ ਹੋਣਾ ਬਣਦਾ।
ਹਾਂਜੀ, ਉਹ ਤੁਸੀਂ ਦੇਖੋ ਕੋਈ ਅਧਿਕਾਰਤ ਤੌਰ ਤੇ ਤੁਸੀਂ ਜਾਂ ਤਾਂ ਜਾਂਚ ਪੜਤਾਲ ਦਾ ਕਹੋ ਕਿ ਅਸੀਂ ਮਹਿਕਮੇ ਦਾ ਬਈ ਅੰਦਰੂਨੀ ਹਾਲ ਚਾਲ ਕਰਦੇ ਹਾਂ, ਪਤਾ ਕੀ ਆ।
ਜੀ ਜੀ।
ਦੂਜੀ ਚੀਜ਼ ਆ ਕਿ ਜੇ ਨਹੀਂ ਤਾਂ ਤੁਸੀਂ ਉਸ ਦਾਅਵੇ ਨੂੰ ਨਕਾਰ ਸਕਦੇ ਹੋ।
ਹੂੰ
ਇਹ ਉਹੀ ਅਖਬਾਰ ਹੈ ਕਿ ਜਿਹਦੇ ਵਿੱਚ ਬਾਜਵੇ ਦਾ ਤੁਹਾਨੂੰ ਪਤਾ ਬਿਆਨ ਛਪਿਆ ਸੀਗਾ ਤੇ ਕਿੱਡਾ ਰੌਲਾ ਪੈ ਗਿਆ ਸੀ, ਹੈ ਨਾ।
ਜੀ ਜੀ। ਬਿਲਕੁਲ ਬਿਲਕੁਲ।
ਤਾਂ ਮਤਲਬ ਕਿ ਇਸ ਤਰ੍ਹਾਂ ਦਾ ਹੁੰਦਾ ਕਿ ਜੇ ਹੁਣ ਆਪਾਂ ਦੇਖੀਏ, ਹਾਂ, ਬਾਜਵਾ ਨੇ ਸ਼ਾਇਦ ਇਸ ਅਖਬਾਰ ਦੀ ਖਬਰ ਦਾ ਹਵਾਲਾ ਦੇ ਕੇ ਕਿਹਾ ਸੀਗਾ, ਤਾਂ ਉਹ ਐਡਾ ਵੱਡਾ ਰੌਲਾ ਬਣ ਗਿਆ ਸੀ, ਹੈ ਨਾ।
ਹਾਂਜੀ, ਬਾਅਦ ਦੇ ਵਿੱਚ।
ਤਾਂ ਹੁਣ ਇੰਨਾ ਵੱਡਾ ਜਿਹੜਾ ਹੈ ਉਹ ਅਖਬਾਰ ਦਾਅਵਾ ਕਰ ਰਿਹਾ ਵਾ, ਤਾਂ ਭਾਈ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ।
ਜੀ।
ਤੁਸੀਂ ਜੇ ਜ਼ੀਰੋ ਟੋਲਰੈਂਸ ਕਹਿ ਕੇ ਆਏ ਹੋ ਕਿ ਅਸੀਂ ਬਈ ਕਰਪਸ਼ਨ ਨਹੀਂ ਹੋਣ ਦੇਣੀ ਜਾਂ ਫਲਾਂ ਫਲਾਂ ਫਲਾਂ, ਤਾਂ ਇਹ ਜੇ ਆਪਾਂ ਵੇਖੀਏ ਤਾਂ ਬਹੁਤ ਮੋਟੀ ਆਰਗੇਨਾਈਜ਼ਡ ਤਰੀਕੇ ਨਾਲ ਕੀਤੀ ਜਾਂਦੀ ਕਰਪਸ਼ਨ ਹੈ ਤੇ ਜਿਹਦੀ ਇੰਟਰਨੈਸ਼ਨਲ ਪੱਧਰ ਤੇ ਬਦਨਾਮੀ ਆ।
ਜੀ।
ਇਹ ਗੇਮ ਵੀ ਦੱਸਦੇ ਆ ਕਿ 500-600 ਕਰੋੜ ਤੋਂ ਉੱਤੇ ਦੀ ਹੋ ਸਕਦੀ ਆ। ਤੁਸੀਂ ਹਿਸਾਬ ਲਾ ਲਓ ਫਿਰ ਹਿੱਸਾ ਕਿੱਡਾ ਮੋਟਾ ਜਾਂਦਾ ਹੋਊਗਾ, ਇਹ ਵੀ ਵੇਖੋ ਨਾ।
ਹਾਂਜੀ ਹਾਂਜੀ। ਬਿਲਕੁਲ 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 ਜੀ ਜੀ ਜੀ। ਮੇਜਰ ਉੱਪਲ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਕਹਿੰਦੇ ਕਿ ਵਧੀਆ ਇਨਫੋਰਮੇਸ਼ਨ ਹੁੰਦੀ ਹੈ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸੈਣੀ ਸਾਹਿਬ, ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ ਵੀ ਮਿਹਰਬਾਨੀ ਤੇ ਨਾਲ ਜੁੜਨ ਵਾਸਤੇ ਵੀ ਮਿਹਰਬਾਨੀ। ਮਨਪ੍ਰੀਤ ਕੌਰ ਜੀ ਦੱਸ ਰਹੇ ਨੇ ਕਿ ਇਟਲੀ ਵਿੱਚ ਇਹ ਸੱਟੇਬਾਜ਼ੀ ਕਹਿੰਦੇ ਆਮ ਹੈ, 12 ਤੇ ਮਸ਼ੀਨਾਂ ਲੱਗੀਆਂ ਹੋਈਆਂ ਨੇ ਕਹਿੰਦੇ।
ਪਰ ਆਪਣੇ ਤੇ ਬਾਈ ਇਹ ਰਲਿਆ ਮਿਲਿਆ ਕੰਮ ਚੱਲਦਾ। ਮਲੂਕ ਸਿੰਘ ਦੀ
ਇਹ ਆਪਣੇ ਤਾਂ ਜਿਹੜੀਆਂ ਉਹ ਸੀਗੀਆਂ, ਮਤਲਬ ਕਿ ਤੁਸੀਂ ਦੇਖੋ ਡ੍ਰੀਮ 11 ਵਰਗੀਆਂ ਸਾਰੀਆਂ ਬੈਨ ਕਰ ਦਿੱਤੀਆਂ ਨੇ ਨਾ।
ਬੈਨ ਕਰਤੀਆਂ ਜੀ।
ਭਾਰਤ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਉਹ ਬੈਨ ਨੇ।
ਹੂੰ।
ਬਾਹਰਲੇ ਮੁਲਕਾਂ 'ਚ ਤੇ ਕੈਸੀਨੋ ਵੀ ਖੁੱਲੇ ਨੇ। ਆਪਣੇ ਇੱਕ ਅੱਧ ਸਟੇਟ ਨੂੰ ਜੇ ਛੱਡ ਦਈਏ ਤੇ ਇੱਥੇ ਤਾਂ ਕੈਸੀਨੋ ਵੀ ਨਹੀਂ ਨਾ ਖੜਾਇਆ ਜਾਂਦਾ।
ਜੀ।
ਉਹ ਕੈਸੀਨੋ ਜੋ ਆਪਾਂ ਫਿਲਮਾਂ 'ਚ ਹੀ ਦੇਖਦੇ ਹਾਂ, ਸ਼ਾਇਦ ਇੱਕ ਅੱਧ ਸਟੇਟ ਹੋਵੇਗੀ ਜਿਹਦੇ ਵਿੱਚ ਇਹ ਚੱਲਦੇ ਨੇ।
ਹਾਂਜੀ।
ਉੱਦਾਂ ਇੱਕ ਵਾਰੀ ਸ਼ਾਇਦ ਅਮਰਿੰਦਰ ਸਿੰਘ ਨੇ ਕਿਹਾ ਸੀਗਾ ਕਿ ਕੈਸੀਨੋ ਖੋਲਾਂਗੇ, ਘੋੜ ਦੌੜ ਕਰਾਇਆ ਕਰਾਂਗੇ, ਘੋੜਿਆਂ ਦੀ ਦੌੜ।
ਹੂੰ। ਹਾਂਜੀ ਹਾਂਜੀ।
ਉਹ ਕਾਫੀ ਉਹਨਾਂ ਦੇ ਵੱਡੇ ਖੁਆਬ ਸੀਗੇ, ਸੁਪਨੇ ਬਹੁਤ ਵੱਡੇ ਸੀਗੇ ਕੈਪਟਨ ਸਾਹਿਬ ਦੇ।
ਹੂੰ। ਉਹਦੇ ਬਾਅਦ ਚ ਮਾਨ ਸਾਹਿਬ ਵੀ ਕਹਿ ਰਹੇ ਸੀ, ਕਹਿ ਰਹੇ ਪੁਰਾਤਨ ਖੇਡਾਂ ਜਿਹੜੀਆਂ ਅਸੀਂ ਸ਼ੁਰੂ ਕਰਾਂਗੇ ਦੁਬਾਰਾ।
ਨਹੀਂ, ਇਹ ਪੁਰਾਤਨ ਖੇਡਾਂ ਜਿਹੜੀਆਂ ਨੇ, ਚਲੋ ਉਹ ਤੇ ਕਿਲ੍ਹਾ ਰਾਏਪੁਰ ਵਾਲੀਆਂ ਹੋ ਗਈਆਂ ਨਾ, ਉਹ ਸ਼ਾਇਦ 1934 ਤੋਂ ਚੱਲਦੀਆਂ ਨੇ, ਉਹ ਤੇ ਉਹਦਾ ਜ਼ਿਕਰ ਕਰਦੇ ਸੀ ਜਨਾਬ।
ਹਾਂਜੀ। ਵੀ
ਇਹ ਅਸਲ ਦੇ ਵਿੱਚ ਕੀ ਆ ਕਿ ਜੋ ਇਹ ਹੁੰਦੀ ਹੈ ਨਾ ਘੋੜਿਆਂ ਦੀ ਦੌੜ, ਇਹਦੇ ਤੇ ਬਹੁਤ ਮੋਟਾ ਪੈਸਾ ਲੱਗਦਾ ਜੀ, ਬਹੁਤ ਮੋਟਾ ਪੈਸਾ ਲੱਗਦਾ।
ਹਾਂਜੀ, ਬਿਲਕੁਲ। ਹੂੰ।
ਤਾਂ ਇਹਨਾਂ ਨੇ ਮਤਲਬ ਕਿ ਉਦੋਂ ਐਲਾਨ ਕੀਤਾ ਸੀਗਾ ਕਿ ਅਸੀਂ ਇਹ ਪੰਜਾਬ 'ਚ ਕਰਵਾਵਾਂਗੇ, ਕਿਉਂਕਿ ਕਮਾਈ ਹੈ ਨਾ।
ਜੀ।
ਇਹਨੂੰ ਜੇ ਤੁਸੀਂ ਲੀਗਲਾਈਜ਼ਡ ਕਰ ਦਿਓਗੇ, ਇਹਨੂੰ ਕਾਨੂੰਨੀ ਲਿਆਉਂਗੇ ਦਾਇਰੇ 'ਚ, ਠੀਕ ਹੈ ਨਾ ਸਰ, ਤਾਂ ਤੁਹਾਡਾ ਕੈਸੀਨੋ ਚੋਂ ਜਾਂ ਇਹਨਾਂ ਚੋਂ ਪੈਸਾ ਆਉਣਾ ਸ਼ੁਰੂ ਹੋ ਜਾਏਗਾ ਨਾ, ਮਾਲੀਆ ਆਉਣਾ ਸ਼ੁਰੂ ਹੋ ਜਾਏਗਾ।
ਪ੍ਰਵਾਨ ਕਰ ਲਓਗੇ ਜੀ। ਹੂੰ। ਆਉਣਾ ਸ਼ੁਰੂ ਹੋ ਜਾਂਦਾ। ਬਿਲਕੁਲ ਜੀ, ਬਿਲਕੁਲ। ਦਵਿੰਦਰਪਾਲ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਚੰਗਾ ਲੱਗ ਰਿਹਾ ਤੁਸੀਂ ਅੱਜ ਲਾਈਵ ਦੇਖ ਰਹੇ ਹੋ। ਜਿਹੜੇ ਦੋਸਤ ਰਿਕਾਰਡਡ ਦੇਖਦੇ ਨੇ ਤੇ ਲਾਈਵ ਦੇ ਵਿੱਚ ਆਉਂਦੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਮਿਹਰਬਾਨੀ। ਤੇ ਮੁਕੱਦਰ ਸਿੰਘ ਜੀ ਪੁੱਛ ਰਹੇ ਨੇ ਕਿ ਕੈਪਟਨ ਸਾਹਿਬ ਕਿੱਥੇ ਖੋ ਗਏ ਨੇ, ਕਹਿੰਦੇ ਸੁਪਨੇ।
ਤੂੰ ਤੇ ਸੁਪਨਾ ਹੀ ਹੋ ਗਿਆ ਵੈਸੇ।
ਹੂੰ।
ਦੇਖੋ ਕੈਪਟਨ ਸਾਹਿਬ ਦੀ ਨਾ ਹੁਣ ਸਿਹਤ, ਪਿੱਛੇ ਜੇ ਸ਼ਸ਼ੀ ਥਰੂਰ ਆਏ ਸੀ ਉਹਨਾਂ ਦੇ ਘਰੇ ਤੇ ਸਾਰੇ ਹੀ ਮਿਲੇ ਸੀ ਉੱਥੇ, ਯਾਰ ਮਨਪ੍ਰੀਤ ਬਾਦਲ ਵੀ ਪਹੁੰਚੇ ਹੋਏ ਸਨ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਮੈਂ ਦੇਖਿਆ ਤਸਵੀਰਾਂ ਦੇ ਵਿੱਚ, ਹੋਰ ਵੀ ਕੁਝ ਇਹਨਾਂ ਦੇ ਸੱਜਣ ਪਹੁੰਚੇ ਹੋਏ ਸੀ।
ਜੀ ਜੀ। ਹੂੰ। ਜੀ ਜੀ।
ਤਾਂ ਉਹ ਹੁਣ ਮਤਲਬ ਕਿ ਉਮਰ ਦੇ ਉਸ ਪੜਾਅ ਤੇ ਨੇ ਜਿੱਥੇ ਉਹ ਸਰਗਰਮੀ ਨਾਲ ਰਾਜਨੀਤੀ ਨਹੀਂ ਕਰ ਸਕਦੇ।
ਹੂੰ ਹੂੰ।
ਉਹਨਾਂ ਨੇ ਆਪਦੀ ਵਿਰਾਸਤ ਜਿਹੜੀ ਆ ਉਹ ਆਪਦੀ ਧੀ ਨੂੰ ਸੌਂਪ ਦਿੱਤੀ ਆ, ਸਿਆਸੀ ਵਿਰਾਸਤ, ਕਿਉਂਕਿ ਰਾਣਿੰਦਰ ਜਿਹੜੇ ਇਹਨਾਂ ਦੇ ਬੇਟੇ ਆ ਉਹ ਰਾਜਨੀਤੀ 'ਚ ਇਹਨਾਂ ਨਹੀਂ ਜੰਮ ਸਕੇ।
ਜੀ। ਹੂੰ।
ਆਪਣੇ ਇਲੈਕਸ਼ਨ ਵੀ ਲੜੇ ਸਨ, ਤੁਹਾਨੂੰ ਯਾਦ ਹੋਏਗਾ ਬਠਿੰਡੇ ਤੋਂ।
ਜੀ ਜੀ ਜੀ।
ਰਾਣਿੰਦਰ ਸਿੰਘ ਨੂੰ ਮਤਲਬ ਕਿ ਅੱਗੇ ਤੇ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ, ਪਰ ਗੱਲ ਇਹ ਹੈ ਕਿ ਕਈ ਚੀਜ਼ਾਂ ਹੁੰਦੀਆਂ ਨੇ।
ਹੂੰ। ਜੀ।
ਹੁਣ ਅਮਿਤਾਭ ਬੱਚਨ ਦਾ ਮੁੰਡਾ ਅਗਾਂਹ ਅਮਿਤਾਭ ਬੱਚਨ ਨਹੀਂ ਬਣ ਸਕਿਆ, ਸਚਿਨ ਤੰਦੁਲਕਰ ਦਾ ਮੁੰਡਾ ਅਗਾਂਹ ਸਚਿਨ ਤੰਦੁਲਕਰ ਨਹੀਂ ਬਣ ਸਕਿਆ, ਠੀਕ ਹੈ ਨਾ ਜੀ?
ਬਿਲਕੁਲ। ਜੀ ਜੀ ਜੀ। ਜ਼ਰੂਰੀ ਨਹੀਂ ਹੁੰਦਾ ਕਿ ਉਵੇਂ ਹੀ ਵਿਰਾਸਤ ਤੁਰੀ ਚੱਲੇ।
ਹਾਂਜੀ, ਵੀ ਉਹ ਉਸੇ ਪਦ ਚਿੰਨ੍ਹਾਂ ਤੇ ਚੱਲ ਕੇ ਬੱਚਾ ਵੀ ਜਿਹੜਾ ਓਡਾ ਵੱਡਾ ਕੱਦ ਕੱਢ ਲੈ। ਤਾਂ ਹੁਣ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਵਾਗਡੋਰ ਆ ਸਿਆਸਤ ਦੀ, ਉਹ ਜੈਇੰਦਰ ਕੌਰ ਦੇ ਕੋਲ ਆ।
ਜੀ। ਜੀ ਜੀ। ਚਲੋ ਗੱਲਬਾਤ ਹੋਈ ਤੇ ਜਾਣਕਾਰੀ ਵੀ ਸਾਂਝੀ ਹੋ ਗਈ। ਕੰਗ ਸਰੀਵਾਲਾ ਜੀ ਦੱਸ ਰਹੇ ਨੇ, ਰਕੇਸ਼ ਕੁਮਾਰ ਜੀ ਦੱਸ ਰਹੇ ਨੇ, ਕਹਿੰਦੇ ਗੋਆ ਦੇ ਵਿੱਚ ਬਈ ਕਸੀਨੋ ਹੈਗੇ ਨੇ। ਖੈਰ ਹਾਂਜੀ ਹਾਂਜੀ।
ਹਾਂਜੀ, ਹੈਗੇ ਨੇ ਗੋਆ ਦੇ ਵਿੱਚ।
ਖੈਰ ਸ਼ੁਕਰੀਆ, ਮਿਹਰਬਾਨੀ ਤੁਹਾਡੀ ਬਹੁਤ ਬਹੁਤ ਨਾਲ ਜੁੜਨ ਵਾਸਤੇ।